ਇਸੇ ਰੋਗ ਗਿਆ ਉਹ ਲਗਾਈ ਗਈ ਨੇ ਦੇਖੋ ਆਪਰੇਸ਼ਨ ਸੀਲ ਮਨਤਵ ਡਾਇਰੈਕਟਰ ਜਨਰਲ ਆਫ ਪੀਐਸ ਸਪੈਸ਼ਲ ਡੀਜੀ ਨਾਰਕ ਡਾਊਟਰ ਜਿਹੜੇ ਬਹੁਤ ਸਾਹ ਕਰਾਇਆ ਪੂਰੇ ਪੰਜਾਬ ਵਿੱਚ ਚੱਲ ਰਿਹਾ ਜਿਹੜੇ ਕਿ ਡਿਸਟ੍ਰਿਕਟ ਜਿਹੜੇ ਨਾਲ ਦੀਆਂ ਸਟੇਟਸ ਨੂੰ ਜੋ ਜੁਆਇਨਿੰਗ ਹੈ ਕਿਹਾ ਉਹਨਾਂ ਉਹਨਾਂ ਡਿਸਟ੍ਰਿਕਟਸ ਦੇ ਵਿੱਚ ਇਹ ਆਪਰੇਸ਼ਨ ਸੀਲ ਚੱਲ ਰਿਹਾ ਇਸ ਦਾ ਮੰਤਵ ਬੇਸਿਕਲੀ ਨਾਰਕੋਟਿਕਸ ਦੀ ਪੈਕਲਿੰਗ ਤੇ ਹੋਰ ਜਿਹੜੀਆਂ ਨਸ਼ੀਲੇ ਪਦਾਰਥਾਂ ਉਹਨਾਂ ਦੀ ਇਸਮਤ ਨੂੰ ਰੋਕਣਾ ਸੋ ਇਹ ਜਿਹੜਾ ਸਾਡਾ ਆਪਰੇਸ਼ਨ ਆ ਇਹ ਮੋਸਟਲੀ ਇਨਫੋਰਮੇਸ਼ਨ ਬੇਸਡ ਤੇ ਸਰਪ੍ਰਾਈਜ਼ ਐਲੀਮੈਂਟ ਨੂੰ ਦੋਨਾਂ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਜਾਂਦਾ ਅੱਜ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਅੱਠ ਜਗ੍ਹਾ ਦੇ ਉੱਤੇ ਜਿਹੜਾ ਆਪਰੇਸ਼ਨ ਸੀਲ ਦੇ ਤਹਿਤ ਜਿਹੜੇ ਸਾਡੇ ਬਾਰਡਰਿੰਗ ਲਾਕੇ ਹੈਗੇ ਆ ਉਹ ਇਹਦੇ ਆ ਗਿਆ ਸੀ ਸੀਲ ਕੀਤੇ ਹੋਏ ਸੋ ਜਿੰਨੀ ਵੀ ਇਨਫਲੋ ਹੈਗੀ ਆ ਪਠਾਨਕੋਟ ਦੇ ਵਿੱਚ ਆਉਣ ਵਾਲੀ ਉਹਨੂੰ ਥੋਰੋਲੀ ਅਸੀਂ ਚੈੱਕ ਕਰ ਰਹੇ ਆ ਔਨ தி ਸਪਾਟ ਇਸ ਤੋਂ ਇਲਾਵਾ ਇਨਫੋਰਮੇਸ਼ਨ بیسਡ ਵੀ ਚੈੱਕ ਕੀਤਾ ਜਾ ਰਿਹਾ ਕਿਉਂਕਿ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨਸ ਹੈਗੇ ਜਿਹੜੇ ਕਿ ਹਿਊਮਨ ਇੰਟੈਲੀਜੈਂਸ بیسਡ ਹੈਗੇ ਜਾਂ ਸਾਡੀ ਜਿਹੜੀ ਹੈਗੀ ਆ ਤਕਨੀਕੀ ਸਾਧਨਾਂ ਦੇ ਰਾਹੀਂ ਅਸੀਂ ਉਹਨਾਂ ਨੂੰ ਚੈੱਕ ਕਰਦੇ ਆ ਉਹਨਾਂ ਦੇ ਰਾਹੀਂ ਅਸੀਂ ਜਿਹੜੀ ਐਕਟਿਵ ਚੈਟਿੰਗ ਚੱਲ ਰਹੀ ਹੈ ਸੋ ਅੱਜ ਮਾਰਨਿੰਗ ਤੋਂ ਅਰਲੀ ਮਾਰਨਿੰਗ ਤੋਂ ਚੱਲ ਰਿਹਾ ਇਸ ਦੇ ਦੌਰਾਨ ਅਸੀਂ ਪੰਜ ਜਗ੍ਹਾ ਜਿਹੜੀ ਹੈਗੀ ਆ ਉਹ ਨਾਰਕੋਟਿਕਸ ਦੀ ਅਲੱਗ-ਅਲੱਗ ਮਾਤਰਾ ਦੇ ਵਿੱਚ ਜਿਹੜੀ ਹੈਗੀ ਰਿਕਵਰੀ ਕੀਤੀ ਆ ਔਰ ਉਹਦੇ ਵਿੱਚ ਜਿਹੜੇ ਹੈਗੇ ਆ ਅਲੱਗ-ਅਲੱਗ ਰੋਸ਼ੀ ਕੀ ਕਰਫਤਾਰ ਹੋਏ ਆ ਜਿਹਦੇ ਫਿਰ ਵੀ ਅਸੀਂ ਕੁਛ ਦਿਨ ਬਾਅਦ ਆਪਰੇਸ਼ਨ ਖਤਮ ਹੋਣ ਤੋਂ ਬਾਅਦ ਸਾਹੇ ਲੱਗਦਾ ਕਿੰਨੀ ਸਰਫੋਰਸ ਨੂੰ ਜਿਹੜੀ ਕਿੰਨੀਆਂ ਟੀਮਾਂ ਚ ਪਾਰਟਿਸਪੇਟ ਕਰ ਰਹੀਆਂ ਰਫਲੀ ਇਹਦੀ ਸੈਟੀ ਹੈਗੀ ਆ ਇਹਦੇ ਵਿੱਚ ਆਪਰੇਸ਼ਨ ਜਿਹੜਾ ਸੀਲ ਹੈਗੇ ਆ ਇਹਦੇ ਵਿੱਚ 120 ਦੇ ਕਰੀਬ ਜਿਹੜੇ ਹੈਗੇ ਆ ਜਵਾਨ ਜਿਹੜੇ ਤਾਇਨਾਤ ਕੀਤੇ ਗਏ ਆ ਅਲੱਗ-ਅਲੱਗ ਨਾਕਾਬੰਦੀ ਦੇ ਉੱਤੇ ਤੇ ਜਿਹਦੇ ਵਿੱਚ ਇੱਕ ਐਸਪੀ ਰੈਂਕ ਦੇ ਤੇ ਤਿੰਨ ਡੀਐਸਪੀ ਰੈਂਕ ਦੇ ਅਧਿਕਾਰੀ ਜਿਹੜੇ ਹੈਗੇ ਆ ਉਹ ਸੁਪਰਵਾਈਜ਼ ਕਰ ਰਹੇ ਆ ਕਿ ਟੈਕਨੀਕਲ ਕਿਵੇਂ ਫੁਟਪ੍ਰਿੰਟ ਚੈੱਕ ਕੀਤੇ ਜਾ ਰਹੇ ਹਨ ਉਹਦੇ ਬਾਰੇ ਡਿਟੇਲਸ ਦੇ ਵਿੱਚ ਦੱਸਣਾ ਸਾਡੇ ਵਾਸਤੇ ਮੁਸ਼ਕਲ ਹੋਏਗਾ ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਪਬਲਿਕ ਡੋਮੇਨ ਦੇ ਵਿੱਚ ਨਹੀਂ ਰੱਖਦੇ ਪਰ ਜਿਹੜੇ ਇਲੈਕਟ੍ਰੋਨਿਕ ਫੁਟਪ੍ਰਿੰਟਸ ਹੈਗੇ ਆ ਉਹ ਬਹੁਤ ਸਾਰੇ ਸਾਧਨ ਨੇ ਇਸ ਵੇਲੇ ਪੰਜਾਬ ਪੁਲਿਸ ਦੇ ਕੋਲ ਕਾਫੀ ਸક્ષਮ ਹਰੇ ਦੇ ਵਿੱਚ ਅਸੀਂ ਇਲੈਕਟ੍ਰੋਨਿਕਸ ਸਾਧਨਾ ਨਾਲ ਤੇ ਤਕਨੀਕੀ ਜਿਹੜੇ ਇੰਟੈਲੀਜੈਂਸ ਸਾਧਨਾ ਦੇ ਨਾਲ ਉਹਨੂੰ ਅਸੀਂ ਕਵਰ ਕਰਦੇ ਆ ਕਿਹਨੇ ਲੱਗ ਕੇ ਰਿਹਾ ਗਿਆ ਉਹ ਲਗਾਈ ਗਈ ਦੇਖੋ ਆਪਰੇਸ਼ਨ ਸੀਲ ਮੰਤਵ ਡਾਇਰੈਕਟਰ ਜਨਰਲ ਆਫ ਪੀਐਸ ਸਪੈਸ਼ਲ ਡੀਜੀ ਨਾਰਕ ਆਫਰ ਜਿਹੜੇ ਬਹੁਤ ਸਾਹ ਕਰਾਇਆ ਪੂਰੇ ਪੰਜਾਬ ਵਿੱਚ ਚੱਲ ਰਿਹਾ ਜਿਹੜੇ ਕਿ ਡਿਸਟ੍ਰਿਕਟ ਜਿਹੜੇ ਨਾਲ ਦੀਆਂ ਸਟੇਟਸ ਨੂੰ ਜੋ ਜੁਆਇਨਿੰਗ ਹੈਗਾ ਉਹਨਾਂ ਉਹਨਾਂ ਡਿਸਟ੍ਰਿਕਟਸ ਦੇ ਵਿੱਚ ਇਹ ਆਪਰੇਸ਼ਨ ਸੀਲ ਚੱਲ ਰਿਹਾ ਇਸ ਦਾ ਮੰਤਵ ਬੇਸਿਕਲੀ ਨਾਰਕੋਟਿਕਸ ਦੀ ਪੈਗਲਿੰਗ ਤੇ ਹੋਰ ਜਿਹੜੀਆਂ ਨਸ਼ੀਲੇ ਪਦਾਰਥਾਂ ਉਹਨਾਂ ਦੀ ਇਸਬੰਧ ਨੂੰ ਰੋਕਣਾ ਹੈ ਸੋ ਇਹ ਜਿਹੜਾ ਸਾਡਾ ਆਪਰੇਸ਼ਨ ਆ ਇਹ ਮੋਸਟਲੀ ਇਨਫੋਰਮੇਸ਼ਨ ਬੇਸਡ ਤੇ ਸਰਪ੍ਰਾਈਜ਼ ਐਲੀਮੈਂਟ ਨੂੰ ਦੋਨਾਂ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਜਾਂਦਾ ਅੱਜ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਅੱਠ ਜਗ੍ਹਾ ਦੇ ਉੱਤੇ ਜਿਹੜਾ ਆਪਰੇਸ਼ਨ ਸੀਲ ਦੇ ਤਹਿਤ ਜਿਹੜੇ ਸਾਡੇ ਬਾਰਡਰਿੰਗ ਲਾਕੇ ਹੈਗੇ ਆ ਉਹ ਇਹਦੇ ਹੈਗੇ ਸੀ ਸੀਲ ਕੀਤੇ ਹੋਏ ਸੋ ਜਿੰਨੀ ਵੀ ਇਨਫਲੋ ਹੈਗੀ ਆ ਪਠਾਨਕੋਟ ਦੇ ਵਿੱਚ ਆਉਣ ਵਾਲੀ ਉਹਨੂੰ ਥੋਰੋਲੀਏ ਅਸੀਂ ਚੈੱਕ ਕਰ ਰਹੇ ਆ ਔਨ தி ਸਪਾਟ ਇਸ ਤੋਂ ਇਲਾਵਾ ਇਨਫੋਰਮੇਸ਼ਨ ਬੇਸਡ ਵੀ ਚੈੱਕ ਕੀਤਾ ਜਾ ਰਿਹਾ ਕਿਉਂਕਿ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨ ਜਿਹੜਾ ਕਿ ਹਿਊਮਨ ਇੰਟੈਲੀਜੈਂਸ ਬੇਸਡ ਹੈ ਕਿ ਆ ਸਾਡੀ ਜਿਹੜੀ ਹੈਗੀ ਆ ਤਕਨੀਕੀ ਸਾਧਨਾਂ ਦੇ ਰਾਹੀਂ ਅਸੀਂ ਉਹਨਾਂ ਨੂੰ ਚੈੱਕ ਕਰਦੇ ਆ ਉਹਨਾਂ ਦੇ ਰਾਹੀਂ ਅਸੀਂ ਜਿਹੜੀ ਐਕਟਿਵ ਚੈਟਿੰਗ ਚੱਲ ਰਹੀ ਆ ਸੋ ਅੱਜ ਮਾਰਨਿੰਗ ਤੋਂ ਅਰਲੀ ਮਾਰਨਿੰਗ ਤੋਂ ਚੱਲ ਰਹੀ ਆ ਇਸ ਦੇ ਦੌਰਾਨ ਅਸੀਂ ਪੰਜ ਜਗ੍ਹਾ ਜਿਹੜੀ ਹੈਗੀ ਆ ਉਹ ਨਾਰਕੋਟਿਕਸ ਦੀ ਅਲੱਗ-ਅਲੱਗ ਮਾਤਰਾ ਦੇ ਵਿੱਚ ਜਿਹੜੀ ਹੈਗੀ ਰਿਕਵਰੀ ਕੀਤੀ ਆ ਔਰ ਉਹਦੇ ਵਿੱਚ ਜਿਹੜੇ ਹੈਗੇ ਆ ਅਲੱਗ-ਅਲੱਗ ਲੋਕੀ ਗ੍ਰਿਫਤਾਰ ਹੋਏ ਆ ਜਿਹਦੇ ਫਿਰ ਵੀ ਅਸੀਂ ਕੁਝ ਦੇਰ ਬਾਅਦ ਆਪਰੇਸ਼ਨ ਖਤਮ ਹੋਣ ਤੋਂ ਬਾਅਦ ਸਾਹੇ ਕਰਦੇ ਆ ਕਿੰਨੀ ਸਰਪੋਰਟ ਜਿਹੜੀ ਕਿੰਨੀਆਂ ਟੀਮਾਂ ਵਿੱਚ ਪਾਰਟਿਸਿਪੇਟ ਕਰ ਰਹੀਆਂ ਰਫਲੀ ਜਿਹੜੀ ਸੈਟਿੰਗ ਹੈਗੀ ਆ ਇਹਦੇ ਵਿੱਚ ਆਪਰੇਸ਼ਨ ਜਿਹੜਾ ਸੀਲ ਹੈਗੇ ਆ ਇਹਦੇ ਵਿੱਚ 120 ਦੇ ਕਰੀਬ ਜਿਹੜੇ ਹੈਗੇ ਆ ਜਵਾਨ ਜਿਹੜੇ ਤਾਇਨਾਤ ਕੀਤੇ ਗਏ ਆ ਅਲੱਗ-ਅਲੱਗ ਨਾਕਾਬੰਦੀ ਦੇ ਉੱਤੇ ਤੇ ਜਿਹਦੇ ਵਿੱਚ ਇੱਕ ਐਸਪੀ ਰੈਂਕ ਦੇ ਤੇ ਤਿੰਨ ਡੀਐਸਟੀ ਰੈਂਕ ਦੇ ਅਧਿਕਾਰੀ ਜਿਹੜੇ ਹੈਗੇ ਆ ਉਹ ਸੁਪਰਵਾਈਜ਼ ਕਰ ਰਹੇ ਆ ਚਾਹ ਟੈਕਨੀਕਲ ਕਿਵੇਂ ਫੁੱਟਪ੍ਰਿੰਟ ਚੈੱਕ ਕੀਤਾ ਜਾ ਰਹੇ ਹੈਗੇ ਉਹਦੇ ਬਾਰੇ ਡਿਟੇਲਸ ਦੇ ਵਿੱਚ ਦੱਸਣਾ ਸਾਡੇ ਵਾਸਤੇ ਮੁਸ਼ਕਲ ਹੋਏਗਾ ਕਿਉਂਕਿ ਬਹੁਤ ਸਾਰੀਆਂ ਗੱਲਾਂ ਰਹੀਆਂ ਸੀ ਪਬਲਿਕ ਡੋਮੇਨ ਦੇ ਵਿੱਚ ਨਹੀਂ ਰੱਖਦੇ ਪਰ ਜਿਹੜੇ ਇਲੈਕਟ੍ਰੋਨਿਕ ਫੁਟਪ੍ਰਿੰਟਸ ਹੈਗੇ ਆ ਉਹ ਬਹੁਤ ਸਾਰੇ ਸਾਧਨ ਨੇ ਇਸ ਲਈ ਪੰਜਾਬ ਪੁਲਿਸ ਦੇ ਕੋਲ ਕਾਫੀ ਸક્ષਮ ਹਰ ਦੇ ਵਿੱਚ ਅਸੀਂ ਇਲੈਕਟ੍ਰੋਨਿਕਸ ਸਾਧਨਾ ਨਾਲ ਤੇ ਤਕਨੀਕੀ ਜਿਹੜੇ ਇੰਟੈਲੀਜੈਂਸ ਸਾਧਨਾ ਦੇ ਨਾਲ ਉਹਨੂੰ ਅਸੀਂ ਕਵਰ ਕਰਦੇ ਹਾਂ